ਹਰ ਸਾਲ ਤੁਸੀਂ ਤੁਹਾਨੂੰ ਸਾਰੀ ਬਰਾਦਰੀ ਵੱਲੋਂ ਬਾਬਾ ਮੋਤੀराम ਜੀ ਦਾ ਸ਼ਹੀਦੀ ਦਿਹਾੜਾ ਅੱਜ ਵੀ ਮਨਾ ਰਹੇ ਹੋ ਕੀ ਕਹਿੰਦੇ ਜੀ ਅੱਜ ਵੀ ਪਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬਾਬਾ ਮੋਤੀराम ਮਹਿਰਾ ਹਾਲ ਬਦੋਵਰ ਰੋਡ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਅਮਰ ਸ਼ਹੀਦ ਸੰਤਾਂ ਦੇ ਬਾਬਾ ਮੋਤੀराम ਜੀ ਮਹਾਰਾਜ ਜੀ ਦੀ ਸ਼ਹੀਦੀ ਦੇ ਸਬੰਧ ਦੇ ਵਿੱਚ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਆਂ ਬਾਬਾ ਜੀ ਦੀ ਸ਼ਹੀਦੀ ਸਾਰੀ ਸੰਗਤ ਨੂੰ ਪਤਾ ਕਿ ਉਹ ਪੰਤਾਂ ਸ੍ਰੀ ਗੁਰੂ ਰੋਧਨ ਸਿੰਘ ਮਹਾਰਾਜ ਜੀ ਦੇ ਬੜੇ ਅਨੰਦ ਸੇਵਕ ਸਾਲ ਬੜੇ ਉਹਨਾਂ ਦੇ ਪਿਆਰੇ ਸਾਲ ਜਿੱਥੇ ਵਾਧਾ ਗੁਜਰ ਕੌਰ ਜੀ ਛੋਟੇ ਸਾਹਿਬ ਜੀ ਆਂ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਕੋਤੇ ਹਰ ਸਾਲ ਬਾਬਾ ਮੋਤੀराम ਜੀ ਦੀ ਆਪਾ ਕੁਰਬਾਨੀ ਨੂੰ ਆਪਾਂ ਹਰ ਸਾਲ ਯਾਦ ਕਰਨੇ ਆ ਔਰ ਇਸ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਤੇ ਤਨਤਨ ਬਾਬਾ ਮੋਤੀराम ਮੈਰਾ ਵੈਲਫੇਅਰ ਸੁਸਾਇਟੀ ਇਹ ਉਪਰਾਲਾ ਹਰ ਸਾਲ ਕਰਦੀ ਆ ਤੇ ਇਲਾਕੇ ਦੀਆਂ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਗੁਰੂ ਰੂਪਿਆਰੀ ਸਾਥ ਜੀ ਅੱਜ ਬੜੀ ਖੁਸ਼ੀ ਨਾਲ ਆ ਕਿ ਹਰ ਸਾਲ ਦੀ ਤਰ੍ਹਾਂ ਹਲੇਗਰ ਤੁੰਗਿਆ ਦੇ ਅਮਰ ਸਿੰਘ ਬਾਬਾ ਮੋਤੀराम ਜੀ ਦੇ ਯਾਦਗਾਰੀ ਹਾਲਤ ਹੈ ਲਗਭਗ ਇੱਥੇ 25 ਸਾਲ ਤੋਂ ਇਹ ਸਮਾਗਮ ਲਾਇਆ ਜਾ ਰਿਹਾ ਹੈ ਇਹ ਸਮਾਗਮ ਇੱਥੇ ਸਤਿਕਾਰ ਦੇ ਸਹਿਯੋਗ ਨਾਲ ਕਿਉਂਕਿ ਘਰ ਘਰ ਜਾ ਕੇ ਭਗਰਾਇ ਦਾ ਪ੍ਰਵਾਲਾ ਕੀਤਾ ਜਾਂਦਾ ਹਰ ਜਿੰਨੇ ਵੀ ਇੱਥੋਂ ਦੇ ਸਹਿਯੋਗੀ ਸਾਜਣ ਨੇ ਸਾਡਾ ਸਾਥ ਦਿੰਦੇ ਹਨ ਮੇਰੀ ਜਿੰਨੇ ਵੀ ਮੇਰੇ ਸਹਿਯੋਗੀ ਸਾਜਣ ਇਹ ਸਾਡੀ ਵੈਲਫਰ ਸੁਸਾਇਟੀ ਹੈ ਉਹ ਸਾਰੀਆਂ ਸੰਤਾ ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਇਸੇ ਤਰ੍ਹਾਂ ਦੇ ਦੁੱਧਾਂ ਦੀ ਯਾਦਗਾਰ ਹਰ ਸਾਲ ਮਨਾਈ ਜਾਵੇ ਕਿਉਂਕਿ ਤਾਂਤਾਰ ਬਾਬਾ ਅਰਜੀਤ ਬਾਬਾ ਮੋਤੀ ਰਾਮ ਜਿਨ੍ਹਾਂ ਨੇ ਆਪਣਾ ਇੱਕ ਛੋਟੀ ਜੀ ਭੇਡ ਦੇ ਬਦਲੇ ਆਪਣਾ ਪਰਿਵਾਰ ਜਿਹੜਾ ਸੀ ਉਹ ਤਰਪਾੜ ਕਰਤਾ ਉਹਨਾਂ ਦੇ ਪਰਿਵਾਰ ਨੂੰ ਕੋਲੀ ਦੀ ਪੀੜ੍ਹੀਆਂ ਗਿਆ ਛੱਲ ਸਾਹ ਦੇ ਬੱਚੇ ਨੂੰ ਸਭ ਤੋਂ ਪਹਿਲਾਂ ਸਕੂਲ ਦੀ ਟੀਚੇ ਕੀਤਾ ਗਿਆ ਇਸ ਕਾਇਦੇ ਅਸੀਂ ਸਾਰੀਆਂ ਸੰਕਟਾਂ ਨੂੰ ਬੰਦਤੀ ਕਰਦੇ ਹਾਂ ਇਸੇ ਤਰ੍ਹਾਂ ਹੀ ਇਨਾ ਜੀ ਦਾਰੀ ਜੜੀਆਂ ਦਾਦਾ ਨੇ ਉਹ ਉਹਨਾਂ ਨੇ ਜੇ ਸਮਾਰਕਾਂ ਦੇ ਲੱਗਦੇ ਰਹਿਣ ਤਾਂ ਕਿ ਲੋਕ ਉਹਨਾਂ ਨੂੰ ਯਾਦ ਕਰਦੇ ਰਹਿਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਤੰ ਅਮਰਜੀਂ ਬਾਬਾ ਮੋਤੀराम ਨਰਾਓ ਜੀ ਜੀ ਵੈਲਫੇਅਰ ਸੁਸਾਇਟੀ ਵੱਲੋਂ ਸੱਜਣਾਂ ਚੂੜੀਆਂ ਦੇ ਹਾਲ ਵਿੱਚ ਬੜੇ ਚੜ੍ਹਦਾ ਭਾਵਨਾ ਅਤੇ ਸਹਾਇਕ ਨਾਲ ਸਾਰੀ ਸੰਗਤ ਦੀ ਸਹਾਇਕ ਨਾਲ ਇਲਾਕੇ ਦੇ ਸਹਾਇਕ ਨਾਲ ਹਰ ਸਾਲ ਇਹ ਮਨਾਇਆ ਜਾ ਰਿਹਾ ਹੈ ਅੱਜ ਵੀ ਸੰਗਤਾਂ ਜਿਹੜੀਆਂ ਹਮਮਾਹਾ ਕੇ ਪੁਜੜੀਆਂ ਲੰਗਰ ਛਕ ਰੀਆਂ ਦੁੱਧ ਦੇ ਪਰਵਾਹ ਚੱਲ ਰਏ ਹਨ ਅਤੇ ਅਸੀਂ ਸਾਰੀਆਂ ਸੰਗਤਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਕਿ ਸਾਨੂੰ ਸਹਾਇਕ ਦੇ ਕੇ ਇਹ ਉਪਰਾਲਾ ਜਿਹੜਾ ਕਰਨ ਦਾ ਜਿਹੜਾ ਸਾਡਾ ਪ੍ਰਬੰਧ ਕਰਨ ਦਾ ਜਿਹੜਾ ਹੈ ਉਹ ਸਹਾਇਕ ਦੰਦਿਆਂ ਇਸ ਕਰਾ ਹੀ ਕਹਿੰਦੇ ਆ ਕਿ ਸੇਤਰੀ ਸੰਗਤ ਸਾਡਾ ਸਹਾਇਕ ਦੇਵੇ ਅਤੇ ਇਹ ਹੱਥ ਹਰ ਸਾਲ ਵਸ ਵਦ ਵਦ ਚੜ ਕੇ ਇਹ ਸੰਗਤ ਦਾ ਅਪਰਾਲੇ ਨਾਲ ਇਹ ਜਿਹੜਾ ਦੇਣਿਆ ਅਸੀਂ ਹੋਰ ਵਦ ਚੜ ਕੇ ਬਣਾਈਏ ਵਾਹ ਤਾਂ ਦਾ ਬਾਬਾ ਮੁਰਤੀ ਦਾ ਮੈਰਜੇ ਸੀਧੀ ਦਿਹਾਰੇ ਦੀ ਖੁਸ਼ੀ ਵਿੱਚ ਬਹੁਤ ਸੰਤਾਂ ਹਾਜ਼ਰ ਹੋਇਆ ਨੇ ਸੱਦ ਕੀਰਤਨ ਚੱਲ ਰਿਹਾ ਗਰਬਾਣੀ ਚੱਲ ਰਹੀ ਆ ਲੰਗਰ ਦੇ ਲੰਗਰ ਚੱਲ ਰਿਹਾ ਰੋਧ ਦੇ ਲੰਗਰ ਚੱਲ ਰਹੇ ਨੇ ਨੰਮੋ ਘੱਤੇ ਜੀ ਨੂੰ ਪਉਂਦ ਕਮਾਇਆ ਗੁਰੂ ਲਾਲਾ ਜਾਈ ਦੁੱਧ ਪਿਲਾਇਆ ਧੰਨ ਧੰਨ ਅਮਰ ਸ੍ਰੀ ਜੀ ਦਾ ਬਾਬਾ ਮੋਤੀराम ਮਹਿਰਾ ਜੀ ਨੂੰ ਸਮਰਪਿਤ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਸਾਰੀ ਬਰਾਦਰੀ ਵੱਲੋਂ ਇਲਾਕੇ ਵੱਲੋਂ ਤੇ ਆਲੇ ਦੁਆਲੇ ਦੀ ਸੰਗਤ ਵੱਲੋਂ ਪਰੀਸ਼ਰਦਾ ਭਾਵਨਾ ਅਤੇ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੇ ਦਾ ਪੂਰੀਆਂ ਸ਼ਹਿਰ ਦੇ ਵਿੱਚ ਸਾਰੀ ਬਰਾਜ਼ਰੀ ਨੇ ਰੱਖ ਕੇ ਵਾਦਾ ਮੋਤੀराम ਨਾਰੇ ਦਾ ਜੋਸ਼ੀਦੀਪੁਰ ਨੂੰ ਮਨਾਇਆ ਹੈ ਇਸ ਇਸੇ ਵਿੱਚ ਸੰਤਾਨੇ ਬਹੁਤ ਉਜਾਲ ਨਾਲ ਗੁਰੂ ਘਰ ਦੇ ਦਰਸ਼ਨ ਦਰਾਰੇ ਕਿਤੇ ਆ ਗੁਰੂ ਮਹਾਰਾਜ ਦਾ ਕੀਰਤਨ ਚੱਲਿਆ ਹੈ ਵਾਰਾ ਨਹੀਂ ਆਣ ਬਾਬੀ ਮੋਤੀराम ਨਾਰੇ ਦੀਆਂ ਤੇ ਸਾਰੇ ਇਲਾਕੇ ਨੇ ਬਹੁਤ ਸਹਿਯੋਗ ਦਿੱਤਾ ਇਸ ਕਰਕੇ ਨੇ ਅੱਜਿੰਨ ਜਥੇ ਬੰਦੀਆਂ ਨੇ ਵੀ ਕਿਰਪਾ ਗੀਤਿ ਮਹਾਲਤ ਨੇ ਜਿਹੜੀਆਂ ਸ਼ਰਦਾਈ ਪਾਣੀ ਦਾ ਇੱਥੇ ਲੰਗਰ ਚਲਾਇਆ ਹੈ ਸ਼ਰਦਾਈਆਂ ਚੱਲ ਰਹੀਆਂ ਹਨ ਸਾਧ ਸੰਗਤ ਦੇ ਹਾਜ਼ਰ ਹੋ ਕੇ ਬੇਦੀ ਆ ਤੇ ਭਾਈ ਸ਼ਰਦਾਈਆਂ ਛਬੋ ਨਾਮ ਜਫੋ ਵਾਹਿਗੁਰੂ ਦਾ ਜਪ ਯਾਦ ਕਰੋ ਸੋ ਇਸ ਕਰਕੇ ਆਪਣਾ ਆਪਣਾ ਜਨਮ ਤਲੰਤਰੋ ਅੱਜ ਧੰਨ ਧੰਨ ਬਾਬਾ ਮੋਤੀराम ਮਹਾਰਾਜ ਜੀ ਦਾ ਸ਼ਹੀਦੀ ਸਮਾਗਮ ਇਲਾਕੇ ਦੀਆਂ ਸੰਗਤਾਂ ਵੱਲੋਂ ਪੂਰੇ ਸ਼ਰਧਾ ਭਾਵ ਨਾਲ ਮਨਾਇਆ ਜਾ ਰਿਹਾ ਹੈ ਔਰ ਇਲਾਕੇ ਭਾਰਤੋਂ ਦੂਰ ਡਰਾਡੇ ਤੋਂ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਹਨ ਪਰ ਇਸ ਮੌਕੇ ਸਿੱਖ ਪੰਥ ਦੇ ਮਹਾਨ ਰਾਬੀ ਸਾਡੀ ਜੀਤ ਨੇ ਜਿਥੇ ਆਪਣੀ ਹਾਜ਼ਰੀ ਭਰ ਰਹੇ ਨੇ ਔਰ ਰਸ ਪਿੰਡੇ ਕਿਰਤਨ ਸ਼ਬਦਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਔਰ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਜਿਹੜੇ ਲੰਗਰ ਆ ਉਹ ਵੀ ਚਲਾਏ ਜਾ ਰਹੇ ਨੇ ਔਰ ਸੇਵਕ ਜਨ ਮਨ ਚੜ ਕੇ ਭਾਗ ਲੈ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ